ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦਾ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ। ਇਸ ਤੋਂ ਉਪਰੰਤ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਪੰਜਾਬ ਵਿੱਚ ਪਹਿਲੀ ਵਾਰੀ ਜਿਹੜਾ ਸਿਹਤ ਬੀਮਾ ਪੰਜਾਬੀਆਂ ਦੇ ਲਈ ਫ੍ਰੀ ਆਫ ਕਾਸਟ ਕਰਿਆ, ਉਹਦੇ ਲਈ ਉਹਨਾਂ ਦਾ ਧੰਨਵਾਦ ਕਰਦਾ ਤੇ ਸਮੂਹ ਪੰਜਾਬੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅਜਿਹੇ ਕਾਬਲ ਇਨਸਾਨ ਨੂੰ ਮੁੱਖ ਮੰਤਰੀ ਵਜੋਂ ਚੁਣਿਆ। ਆਹ ਮਸ਼ੀਨ ਹੈ ਜਿਹਦੇ ਵਿੱਚੋਂ ਜਿਹੜੀ ਹੈ ਸਲਿੱਪ ਇਹ ਨਿਕਲਦੀ ਹੈ। ਇਹ ਪਹਿਲੀ ਜਿਹੜੀ ਸਲਿੱਪ ਇਹ ਸੁਖਬੀਰ ਸਿੰਘ ਤੇ ਰਖਵਿੰਦਰ ਸਿੰਘ ਨਾਂ ਦੀ ਕੱਢੀ ਹੈ। ਪਰਿਵਾਰ ਦੇ ਵਿੱਚ ਜਿਹੜੀ ਹੈ ਇੱਕ ਹੈੱਡ ਦੀ ਜਿਹੜੀ ਹੈ ਇਹ ਰਸੀਦ ਨਿਕਲਣੀ, ਉਹਦੇ ਨਾਂ ਦਾ ਜਿਹੜਾ ਕਾਰਡ ਬਣਨਾ ਤੇ ਸਾਰਾ ਪਰਿਵਾਰ ਇਹਦੇ ਵਿੱਚ ਜਿਹੜੀ ਹੈ ਉਹ ਕਵਰੇਜ ਹੋਏਗੀ। ਤੇ ਮੈਂ ਆਪਣੇ ਹਲਕੇ ਆਤਮਨਗਰ ਦੇ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਵਲੰਟੀਅਰ ਘਰ ਘਰ ਜਾ ਕੇ, ਜਿਸ ਤਰ੍ਹਾਂ ਡੋਰ ਟੂ ਡੋਰ ਜਾ ਕੇ ਅਸੀਂ ਵੋਟਾਂ ਮੰਗਦੇ ਸੀ, ਇਸੇ ਤਰ੍ਹਾਂ ਡੋਰ ਟੂ ਡੋਰ ਜਾ ਕੇ ਇਹ ਕਾਰਡ ਨੇ ਜਿਹੜੇ ਤੁਹਾਡੇ ਬਣਾਏ ਜਾਣਗੇ। ਕਿਸੇ ਨੇ ਕਾਹਲੀ ਨਹੀਂ ਕਰਨੀ, ਬਣੂਗਾ ਹਰੇਕ ਦਾ ਕਾਰਡ। ਤੇ ਇੱਕ ਗੱਲ ਮੈਂ ਹੋਰ ਕਲੀਅਰ ਕਰਨੀ ਚਾਹੁੰਦਾ, ਇਹ ਕਾਰਡ ਬਿਲਕੁਲ ਫ੍ਰੀ ਆਫ ਕਾਸਟ ਬਣਨਾ। ਅਗਰ ਤੁਹਾਡੇ ਕੋਲੋਂ ਇਹ ਕਾਰਡ ਬਣਾਉਣ ਦੀ ਕੋਈ ਪੈਸੇ ਦੀ ਮੰਗ ਕਰਦਾ ਤਾਂ ਮੇਰੇ ਨਾਲ ਸੰਪਰਕ ਕਰੋ, ਸਾਡੇ ਸੰਬੰਧਿਤ ਅਧਿਕਾਰੀਆਂ ਨਾਲ, ਸਾਡੇ ਵਲੰਟੀਅਰਾਂ ਨਾਲ ਸੰਪਰਕ ਕਰੋ। ਉਹਨੂੰ ਜਿਹੜੀ ਹੈ ਉਹ ਇਸ ਗੱਲ ਦੀ ਸਜ਼ਾ ਵੀ ਜ਼ਰੂਰ ਦਿਆਂਗੇ, ਕਿਉਂਕਿ ਇਹ ਕਾਰਡ ਪੰਜਾਬੀਆਂ ਦਾ ਸਿਹਤ ਦਾ ਬੀਮਾ ਬਿਲਕੁਲ ਜਿਹੜਾ ਮੁਫਤ ਕੀਤਾ ਗਿਆ। ਮੈਂ ਫਿਰ ਤੋਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਪੰਜਾਬੀਆਂ ਨੂੰ ਪਹਿਲੀ ਵਾਰੀ ਜਿਹੜਾ ਸਿਹਤ ਬੀਮਾ ਦਸ ਲੱਖ ਰੁਪਏ ਦੀ ਜਿਹੜਾ ਫ੍ਰੀ ਆਫ ਕਾਸਟ ਜਿਹੜੀ ਕਵਰੇਜ ਮਿਲੀ ਹੈ। ਤੇ ਮੈਂ ਪੰਜਾਬੀਆਂ ਨੂੰ ਫਿਰ ਬੇਨਤੀ ਕਰੂੰਗਾ ਕਿ ਤੁਸੀਂ ਆਪਣਾ ਜਿਹੜਾ ਤੁਸੀਂ ਵਿਸ਼ਵਾਸ ਕਰਿਆ ਸੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਬਾਨਵੇਂ ਵਿਧਾਇਕ ਚੁਣ ਕੇ, ਉਹਦਾ ਜਿਹੜਾ ਇੱਕ ਇੱਕ ਵਾਅਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਪੂਰਾ ਕਰ ਰਹੇ ਨੇ, ਉਹਦੇ ਲਈ ਉਹਨਾਂ ਦਾ ਵਿਸ਼ੇਸ਼ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸ਼ੀਨਾਂ ਦੇ
ਹੈਂਡ ਓਵਰ।